ਸਤਿ ਸ਼੍ਰੀ ਅਕਾਲ। ਪੰਜਾਬ ਨੂੰ ਪੰਜ ਦਰਿਆਵਾਂ ਦੀ ਧਰਤੀ ਕਿਹਾ ਜਾਂਦਾ ਹੈ, ਪਰ ਕੀ ਤੁਸੀਂ ਜਾਣਦੇ ਹੋ ਕਿ ਇਹ ਪੰਜ ਦਰਿਆ ਕਿਹੜੇ ਹਨ ਜੋ ਪੰਜਾਬ ਦੀ ਧਰਤੀ ਨੂੰ ਜੀਵਨ ਦਿੰਦੇ ਹਨ, ਜਿਨ੍ਹਾਂ ਨੇ ਪੰਜਾਬ ਦੇ ਸਭਿਆਚਾਰ ਨੂੰ ਸਿਰਜਿਆ ਹੈ, ਜੋ ਭਾਰਤ ਅਤੇ ਪਾਕਿਸਤਾਨ ਦੀ ਵੰਡ ਦੇ ਦੌਰਾਨ ਪੰਜਾਬ ਦੇ ਨਾਲ ਵੰਡੇ ਗਏ ਸਨ ਤੇ ਅੱਜ ਪਾਕਿਸਤਾਨ ਵਿੱਚ ਵੀ ਹਨ? ਪੰਜਾਬ ਦਾ ਉੱਤਰ ਪੱਛਮ ਯਾਨੀ ਨਾਰਥ ਵੈਸਟ ਭਾਰਤ ਦਾ ਅਤੇ ਉੱਤਰ ਪੂਰਬ ਯਾਨੀ ਨਾਰਥ ਈਸਟ ਪਾਕਿਸਤਾਨ ਦੀ ਧਰਤੀ ਦਾ ਹਿੱਸਾ ਹੈ। ਇਹ ਪੰਜ ਦਰਿਆ ਜੋ ਪੰਜਾਬ ਵਿੱਚ ਵਗਦੇ ਹਨ, ਉਹਨਾਂ ਦਾ ਸਰੋਤ ਹਿਮਾਲਿਆ ਦੀਆਂ ਵੱਖ-ਵੱਖ ਛੋਟੀਆਂ ਝੀਲਾਂ ਹਨ। ਇਸ ਵੀਡੀਓ ਵਿੱਚ ਆਓ ਪੰਜਾਬ ਦੇ ਪੰਜ ਦਰਿਆਵਾਂ ਦੇ ਬਾਰੇ ਜਾਣੀਏ। ਮਹਾਭਾਰਤ ਦੇ ਪੁਰਾਣਾਂ ਵਿੱਚ ਇਸ ਖੇਤਰ ਨੂੰ ਪੰਚਨਾਦ ਦੇ ਨਾਮ ਨਾਲ ਜਾਣਿਆ ਗਿਆ ਹੈ, ਜਿਸ ਤੋਂ ਭਾਵ ਪੰਜ ਨਦੀਆਂ ਦੀ ਧਰਤੀ ਹੈ। ਗ੍ਰੀਕ ਵਿੱਚ ਇਸ ਖੇਤਰ ਨੂੰ ਪੈਂਟੋਪੋਟਾਮੀਆ ਨਾਮ ਨਾਲ ਜਾਣਿਆ ਜਾਂਦਾ ਹੈ, ਜਿਸ ਤੋਂ ਭਾਵ ਪੰਜ ਨਦੀਆਂ ਦਾ ਦੇਸ਼ ਹੈ। ਅੱਜ ਦੇ ਪੰਜਾਬ ਦੇ ਪੰਜ ਮੁੱਖ ਦਰਿਆ ਝੇਲਮ, ਰਾਵੀ, ਚਿਨਾਬ, ਬਿਆਸ ਅਤੇ ਸਤਲੁਜ ਹਨ। ਜਦੋਂ ਅਸੀਂ ਪੰਜਾਬ ਆਖਦੇ ਹਾਂ ਤਾਂ ਖਿਆਲ ਵਿੱਚ ਆਉਂਦੇ ਹਨ ਹਰੇ ਭਰੇ ਖੇਤ, ਮਿਹਨਤੀ ਕਿਸਾਨ ਅਤੇ ਇੱਕ ਰੰਗ ਬਿਰੰਗੀ ਸੰਸਕ੍ਰਿਤੀ। ਪਰ ਕੀ ਤੁਸੀਂ ਜਾਣਦੇ ਹੋ ਪੰਜਾਬ ਨਾਮ ਕਿਵੇਂ ਪਿਆ ਅਤੇ ਇਸ ਦੇ ਪਿੱਛੇ ਕੀ ਕਹਾਣੀ ਹੈ? ਚਲੋ ਜਾਣੀਏ। ਪੰਜਾਬ ਸ਼ਬਦ ਫਾਰਸੀ ਦੇ ਦੋ ਸ਼ਬਦਾਂ ਪੰਜ ਅਤੇ ਆਬ ਤੋਂ ਬਣਿਆ ਹੈ, ਜਿਸ ਦਾ ਅਰਥ ਹੈ ਪੰਜ ਦਰਿਆਵਾਂ ਦੀ ਧਰਤੀ। ਇਹਨਾਂ ਪੰਜ ਦਰਿਆਵਾਂ ਨੇ ਸਦੀਆਂ ਤੋਂ ਪੰਜਾਬ ਨੂੰ ਭੂਗੋਲਿਕ, ਇਤਿਹਾਸਿਕ ਅਤੇ ਸੱਭਿਆਚਾਰਕ ਰੂਪ ਵਜੋਂ ਸਿਰਜਿਆ ਹੈ। ਰਿਗਵੇਦ ਅਨੁਸਾਰ ਇਸ ਖੇਤਰ ਨੂੰ ਸਪਤ ਸਿੰਧੂ ਕਿਹਾ ਜਾਂਦਾ ਸੀ, ਜਿਸ ਤੋਂ ਭਾਵ ਸੀ ਸੱਤ ਦਰਿਆਵਾਂ ਦਾ ਦੇਸ਼। ਇਹ ਸੱਤ ਦਰਿਆ ਝੇਲਮ, ਰਾਵੀ, ਬਿਆਸ, ਚਿਨਾਬ, ਸਤਲੁਜ, ਸਿੰਧ ਅਤੇ ਸਰਸਵਤੀ ਸਨ। ਸਰਸਵਤੀ ਤਾਂ ਸਿੰਧ ਤੋਂ ਸੀ। ਇਸ ਖੇਤਰ ਦੀਆਂ ਪਰਿਭਾਸ਼ਿਤ ਵਿਸ਼ੇਸ਼ਤਾਵਾਂ ਵਿੱਚੋਂ ਇੱਕ ਪੰਜ ਸ਼ਕਤੀਸ਼ਾਲੀ ਦਰਿਆਵਾਂ ਦੀ ਮੌਜੂਦਗੀ ਹੈ, ਜੋ ਇਸ ਦੇ ਵਿਸਥਾਰ ਵਿੱਚੋਂ ਵਗਦੀਆਂ ਹਨ। ਇਹ ਦਰਿਆ ਸੱਭਿਆਚਾਰਕ ਅਤੇ ਆਰਥਿਕ ਤੌਰ 'ਤੇ ਬਹੁਤ ਮਹੱਤਵ ਰੱਖਦੇ ਹਨ ਅਤੇ ਪੰਜਾਬ ਦੇ ਲੋਕਾਂ ਦੇ ਜੀਵਨ ਨੂੰ ਆਕਾਰ ਦਿੰਦੇ ਹਨ। ਆਓ ਇਹਨਾਂ ਪੰਜ ਦਰਿਆਵਾਂ ਦੇ ਬਾਰੇ ਵਿਸਤਾਰ ਵਿੱਚ ਜਾਣੀਏ। ਸਭ ਤੋਂ ਪਹਿਲਾ ਦਰਿਆ ਝੇਲਮ। ਇਹ ਪੰਜਾਬ ਦੇ ਪੰਜ ਦਰਿਆਵਾਂ ਦੀ ਸਭ ਤੋਂ ਪੱਛਮੀ ਸ਼ਾਖ ਹੈ। ਝੇਲਮ ਦਰਿਆ ਨੂੰ ਸੰਸਕ੍ਰਿਤ ਵਿੱਚ ਵਿਤਸਤਾ ਨਾਮ ਨਾਲ ਜਾਣਿਆ ਜਾਂਦਾ ਹੈ। ਇਹ ਦਰਿਆ ਜੰਮੂ ਕਸ਼ਮੀਰ ਦੇ ਵੈਰੀਨਾਗ ਤੋਂ ਨਿਕਲਦਾ ਹੈ। ਇਹ ਸ਼੍ਰੀਨਗਰ ਰਾਹੀਂ ਲੰਘਦਾ ਹੋਇਆ ਅਖੀਰ ਵਿੱਚ ਪਾਕਿਸਤਾਨ ਵਿੱਚ ਦਾਖਲ ਹੁੰਦਾ ਹੈ। ਸੱਤ ਸੌ ਪੱਚੀ ਕਿਲੋਮੀਟਰ ਲੰਬੀ ਝੇਲਮ ਨਦੀ ਝੰਗ ਜ਼ਿਲ੍ਹੇ ਦੇ ਟ੍ਰਿਮੂ ਵਿੱਚ ਚਨਾਬ ਨਦੀ ਨਾਲ ਮਿਲ ਜਾਂਦੀ ਹੈ। ਝੇਲਮ ਨਦੀ ਪੁਰਾਣੀਆਂ ਸਭਿਅਤਾਵਾਂ ਦੀ ਰਾਖੀ ਅਤੇ ਵਪਾਰ ਵਿੱਚ ਇੱਕ ਮਹੱਤਵਪੂਰਨ ਭੂਮਿਕਾ ਨਿਭਾਉਂਦੀ ਰਹੀ ਹੈ। ਇਹ ਨਦੀ ਆਪਣੇ ਕੰਢਿਆਂ 'ਤੇ ਵਸਦੇ ਲੋਕਾਂ ਲਈ ਜੀਵਨ ਰੇਖਾ ਵਾਂਗ ਕੰਮ ਕਰਦੀ ਹੈ। ਅੱਜ ਦੇ ਸਮੇਂ ਵਿੱਚ ਵੀ ਇਹ ਪੰਜਾਬ ਦੀ ਬੰਜਰ ਅਤੇ ਤਬਾਹ ਹੋ ਰਹੀ ਜ਼ਮੀਨ ਨੂੰ ਸਿੰਚਾਈ ਦਾ ਪਾਣੀ ਦਿੰਦੀ ਹੈ ਅਤੇ ਇਸ ਖੇਤਰ ਦੀ ਖੇਤੀ ਅਤੇ ਖੁਸ਼ਹਾਲੀ ਵਿੱਚ ਵੱਡਾ ਯੋਗਦਾਨ ਪਾਉਂਦੀ ਹੈ। ਇਸ ਦਰਿਆ ਦੇ ਕੰਢੇ ਸਿਕੰਦਰ ਅਤੇ ਰਾਜਾ ਪੋਰਸ ਦਰਮਿਆਨ ਇੱਕ ਮਸ਼ਹੂਰ ਜੰਗ ਹੋਈ ਸੀ, ਜਿਸ ਨੂੰ ਹਾਈਡੈਸਪੀਜ਼ ਦੀ ਲੜਾਈ ਕਿਹਾ ਜਾਂਦਾ ਹੈ। ਰਾਵੀ ਦਰਿਆ ਦਾ ਵੈਦਿਕ ਨਾਂ ਪੁਰੁਸ਼ਨੀ ਸੀ। ਸੰਸਕ੍ਰਿਤ ਵਿੱਚ ਇਸ ਨੂੰ ਇਰਾਵਤੀ ਕਿਹਾ ਜਾਂਦਾ ਹੈ। ਇਹ ਦਰਿਆ ਹਿਮਾਚਲ ਪ੍ਰਦੇਸ਼ ਦੇ ਕਾਂਗੜਾ ਜ਼ਿਲ੍ਹੇ ਤੋਂ ਨਿਕਲਦਾ ਹੈ ਅਤੇ ਪੰਜਾਬ ਵਿੱਚ ਪਠਾਨਕੋਟ ਜ਼ਿਲ੍ਹੇ ਰਾਹੀਂ ਦਾਖਲ ਹੁੰਦਾ ਹੈ। ਰਾਵੀ ਦਰਿਆ ਭਾਰਤ ਅਤੇ ਪਾਕਿਸਤਾਨ ਦੀ ਸਰਹੱਦ ਦੇ ਨੇੜੇ-ਨੇੜੇ ਵਗਦਾ ਹੋਇਆ ਗੁਰਦਾਸਪੁਰ ਅਤੇ ਅੰਮ੍ਰਿਤਸਰ ਜ਼ਿਲ੍ਹਿਆਂ ਨੂੰ ਪਾਕਿਸਤਾਨ ਤੋਂ ਵੱਖ ਕਰਦਾ ਹੈ। ਲਗਭਗ ਸੱਤ ਸੌ ਵੀਹ ਕਿਲੋਮੀਟਰ ਦੀ ਯਾਤਰਾ ਤੈਅ ਕਰਨ ਤੋਂ ਬਾਅਦ ਇਹ ਪਾਕਿਸਤਾਨ ਦੇ ਅਹਿਮਦਪੁਰ ਸਿਆਲ ਨਜ਼ਦੀਕ ਚਨਾਬ ਦਰਿਆ ਵਿੱਚ ਮਿਲ ਜਾਂਦਾ ਹੈ। ਇਸ ਦਰਿਆ 'ਤੇ ਬਣੇ ਕੁਝ ਮੁੱਖ ਡੈਮ ਹਨ: ਰਣਜੀਤ ਸਾਗਰ ਡੈਮ, ਜਿਸ ਨੂੰ ਥੀਨ ਡੈਮ ਵੀ ਕਹਿੰਦੇ ਹਨ, ਸ਼ਾਹਪੁਰ ਕੰਡੀ ਡੈਮ, ਚਮੇਰਾ ਡੈਮ, ਕਰਚਮ ਡੈਮ ਅਤੇ ਕੌਸ਼ਲਿਆ ਡੈਮ। ਬਿਆਸ ਦਰਿਆ ਦਾ ਵੈਦਿਕ ਨਾਮ ਅਰਜੀਕਿਆ ਸੀ ਅਤੇ ਸੰਸਕ੍ਰਿਤ ਵਿੱਚ ਇਸ ਨੂੰ ਵਿਪਾਸਾ ਕਿਹਾ ਜਾਂਦਾ ਸੀ। ਇਹ ਦਰਿਆ ਹਿਮਾਚਲ ਪ੍ਰਦੇਸ਼ ਦੇ ਹਿਮਾਲੀ ਪਹਾੜਾਂ ਵਿੱਚ ਮੌਜੂਦ ਬਿਆਸ ਕੁੰਡ ਤੋਂ ਨਿਕਲਦਾ ਹੈ। ਇਹ ਪੰਜਾਬ ਵਿੱਚ ਹੁਸ਼ਿਆਰਪੁਰ ਜ਼ਿਲ੍ਹੇ ਰਾਹੀਂ ਦਾਖਲ ਹੁੰਦਾ ਹੈ। ਬਿਆਸ ਦਰਿਆ ਦੀ ਕੁੱਲ ਲੰਬਾਈ ਲਗਭਗ ਚਾਰ ਸੌ ਸੱਤਰ ਕਿਲੋਮੀਟਰ ਹੈ। ਇਹ ਪੰਜਾਬ ਦੇ ਪੰਜ ਦਰਿਆਵਾਂ ਵਿੱਚੋਂ ਇੱਕ ਪੂਰਬੀ ਦਰਿਆ ਹੈ ਅਤੇ ਭਾਰਤ ਦੇ ਪੰਜਾਬ ਰਾਜ ਵਿੱਚ ਤਰਨਤਾਰਨ ਜ਼ਿਲ੍ਹੇ ਦੇ ਹਰੀਕੇ ਤੋਂ ਸਤਲੁਜ ਦਰਿਆ ਨਾਲ ਮਿਲ ਜਾਂਦਾ ਹੈ। ਬਿਆਸ ਦਰਿਆ ਅਧਿਆਤਮਿਕ ਅਤੇ ਸੱਭਿਆਚਾਰਕ ਵਿਰਾਸਤ ਰਿਹਾ ਹੈ, ਜਿਸ ਦਾ ਉਲੇਖ ਵੱਖ-ਵੱਖ ਪੁਰਾਤਨ ਗ੍ਰੰਥਾਂ ਵਿੱਚ ਕੀਤਾ ਗਿਆ ਹੈ। ਚਨਾਬ ਦਰਿਆ ਨੂੰ ਵੇਦਾਂ ਵਿੱਚ ਅਸਕਨੀ ਅਤੇ ਸੰਸਕ੍ਰਿਤ ਵਿੱਚ ਚੰਦਰਭਾਗਾ ਦੇ ਨਾਮ ਨਾਲ ਜਾਣਿਆ ਜਾਂਦਾ ਸੀ। ਇਹ ਦਰਿਆ ਹਿਮਾਚਲ ਪ੍ਰਦੇਸ਼ ਦੇ ਲਾਹੌਲ ਸਪੀਤੀ ਜ਼ਿਲ੍ਹੇ ਵਿੱਚ ਹਿਮਾਲਿਆ ਪਰਬਤਾਂ ਤੋਂ ਨਿਕਲਦਾ ਹੈ। ਚਨਾਬ ਅੱਗੇ ਜੰਮੂ ਕਸ਼ਮੀਰ ਤੋਂ ਜੰਮੂ ਖੇਤਰ ਰਾਹੀਂ ਵਗਦਾ ਹੋਇਆ ਪਾਕਿਸਤਾਨ ਦੇ ਪੰਜਾਬ ਸੂਬੇ ਵਿੱਚ ਦਾਖਲ ਹੋ ਜਾਂਦਾ ਹੈ। ਚਨਾਬ ਦੀ ਕੁੱਲ ਲੰਬਾਈ ਲਗਭਗ ਨੌ ਸੌ ਸੱਠ ਕਿਲੋਮੀਟਰ ਹੈ। ਜੇਹਲਮ ਦਰਿਆ ਟ੍ਰਿਮੂ ਵਿਖੇ ਚਨਾਬ ਵਿੱਚ ਮਿਲਦਾ ਹੈ, ਜਦਕਿ ਰਾਵੀ ਦਰਿਆ ਅਹਿਮਦਪੁਰ ਸਿਆਲ ਨੇੜੇ ਇਸ ਨਾਲ ਸ਼ਾਮਿਲ ਹੋ ਜਾਂਦਾ ਹੈ। ਚਨਾਬ ਫਿਰ ਸਤਲੁਜ ਦਰਿਆ ਨਾਲ ਮਿਲ ਕੇ ਪੰਜਨਾਦ ਦਰਿਆ ਬਣਾਉਂਦਾ ਹੈ। ਪੰਜਨਾਦ ਦਰਿਆ ਅੱਗੇ ਚੱਲ ਕੇ ਸਿੰਧ ਦਰਿਆ ਵਿੱਚ ਮਿਲਦਾ ਹੈ, ਜੋ ਆਖਿਰਕਾਰ ਅਰਬ ਸਾਗਰ ਵਿੱਚ ਵਹਿ ਜਾਂਦਾ ਹੈ। ਸਤਲੁਜ ਦਰਿਆ ਇੰਡਸ ਦਰਿਆ ਸਿੰਧੂ ਦੀ ਸਭ ਤੋਂ ਪੂਰਬੀ ਸ਼ਾਖਾ ਹੈ। ਇਸ ਦਾ ਸੰਸਕ੍ਰਿਤ ਨਾਮ ਸ਼ਤਾਦਰੂ ਹੈ। ਇਸ ਦੀ ਸ਼ੁਰੂਆਤ ਤਿੱਬਤ ਵਿੱਚ ਮੌਜੂਦ ਰਾਖਸ਼ ਤਾਲ ਝੀਲ ਤੋਂ ਮੰਨੀ ਜਾਂਦੀ ਹੈ। ਹਾਲਾਂਕਿ ਕੁਝ ਭੂਗੋਲ ਦੇ ਤੱਥਾਂ ਦੇ ਅਨੁਸਾਰ ਇਸ ਦਾ ਸਰੋਤ ਮਾਨਸਰੋਵਰ ਝੀਲ ਨੂੰ ਵੀ ਮੰਨਿਆ ਜਾਂਦਾ ਹੈ। ਇਹ ਪੰਜਾਬ ਦਾ ਸਭ ਤੋਂ ਲੰਮਾ ਅਤੇ ਪੂਰਬੀ ਦਰਿਆ ਹੈ। ਭਾਰਤ ਵਿੱਚ ਇਹ ਹਿਮਾਚਲ ਪ੍ਰਦੇਸ਼ ਰਾਹੀਂ ਰੋਪੜ ਜ਼ਿਲ੍ਹੇ ਦੇ ਭਾਖੜਾ ਪਿੰਡ ਨੇੜੇ ਪੰਜਾਬ ਵਿੱਚ ਦਾਖਲ ਹੁੰਦਾ ਹੈ। ਬਿਆਸ ਦਰਿਆ ਇਸ ਨਾਲ ਤਰਨਤਾਰਨ ਜ਼ਿਲ੍ਹੇ ਦੇ ਹਰੀਕੇ ਸਥਾਨ ਵਿਖੇ ਮਿਲਦਾ ਹੈ। ਸਤਲੁਜ ਦਰਿਆ ਬਿਆਸ ਦਰਿਆ ਵਿੱਚ ਮਿਲਣ ਤੋਂ ਪਹਿਲਾਂ ਲੁਧਿਆਣਾ, ਫਰੀਦਕੋਟ ਅਤੇ ਹੋਰ ਕਈ ਕਸਬਿਆਂ ਤੇ ਸ਼ਹਿਰਾਂ ਵਿੱਚੋਂ ਲੰਘਦਾ ਹੈ। ਇਹ ਦਰਿਆ ਹਾਈਡਰੋ ਇਲੈਕਟ੍ਰਿਕ ਪਾਵਰ ਦਾ ਇੱਕ ਮਹੱਤਵਪੂਰਨ ਸਰੋਤ ਵੀ ਹੈ। ਸਤਲੁਜ ਦਰਿਆ 'ਤੇ ਭਾਖੜਾ ਡੈਮ ਵਰਗੇ ਵਿਸ਼ਾਲ ਡੈਮ ਬਣਾਏ ਗਏ ਹਨ।
ਇਹ ਦਰਿਆ ਭਾਰਤ ਵਿੱਚ ਹਿਮਾਚਲ ਪ੍ਰਦੇਸ਼ ਰਾਹੀਂ ਦਾਖਲ ਹੁੰਦਾ ਹੈ ਅਤੇ ਅੱਗੇ ਰੋਪੜ ਰਾਹੀਂ ਪੰਜਾਬ ਵਿੱਚ ਪ੍ਰਵੇਸ਼ ਕਰਦਾ ਹੈ। ਤਰਨਤਾਰਨ ਜ਼ਿਲ੍ਹੇ ਦੇ ਹਰੀਕੇ ਥਾਂ ਤੇ ਬਿਆਸ ਦਰਿਆ ਸਤਲੁਜ ਵਿੱਚ ਮਿਲ ਜਾਂਦਾ ਹੈ। ਫਿਰ ਇਹ ਦਰਿਆ ਪਾਕਿਸਤਾਨ ਦੇ ਉੱਚ ਸ਼ਰੀਫ ਨੇੜੇ ਚਨਾਬ ਦਰਿਆ ਨਾਲ ਮਿਲਦਾ ਹੈ ਅਤੇ ਇਹ ਇਕੱਠੇ ਹੋ ਕੇ ਪੰਜਨਾਦ ਦਰਿਆ ਬਣਾਉਂਦੇ ਹਨ। ਪੰਜਨਾਦ ਦਰਿਆ ਬਹਾਵਲਪੁਰ ਸ਼ਹਿਰ ਤੋਂ ਲਗਭਗ ਸੌ ਕਿਲੋਮੀਟਰ ਦੂਰ ਇੰਡਸ ਦਰਿਆ ਵਿੱਚ ਸ਼ਾਮਿਲ ਹੋ ਜਾਂਦਾ ਹੈ। ਸਤਲੁਜ ਦਰਿਆ ਦੀ ਕੁੱਲ ਲੰਬਾਈ ਲਗਭਗ ਪੰਦਰਾਂ ਸੌ ਕਿਲੋਮੀਟਰ ਹੈ, ਜੋ ਕਿ ਪੰਜਾਬ ਦੀ ਸਭ ਤੋਂ ਲੰਮੀ ਦਰਿਆਵੀ ਧਾਰਾ ਹੈ। ਭਾਖੜਾ ਡੈਮ ਭਾਰਤ ਦੇ ਸਭ ਤੋਂ ਵੱਡੇ ਡੈਮਾਂ ਵਿੱਚੋਂ ਇੱਕ ਹੈ। ਇਸ ਨਾਲ ਬਣੀ ਗੋਵਿੰਦ ਸਾਗਰ ਝੀਲ ਭਾਰਤ ਦੀ ਦੂਜੇ ਨੰਬਰ ਦੀ ਸਭ ਤੋਂ ਵੱਡੀ ਜਲਾਸ਼ਾ ਝੀਲ ਹੈ, ਜਿੱਥੇ ਪਾਣੀ ਸੰਭਾਲਿਆ ਜਾਂਦਾ ਹੈ। ਸਤਲੁਜ ਦਰਿਆ ਤੇ ਹੋਰ ਮਹੱਤਵਪੂਰਨ ਡੈਮ ਵੀ ਬਣਾਏ ਗਏ ਹਨ, ਜਿਵੇਂ ਕਿ ਨੰਗਲ ਡੈਮ, ਕਰਚਮ ਵਾਂਗਟੂ ਡੈਮ ਅਤੇ ਨਾਥਪਾ ਝਾਕੜੀ ਡੈਮ। ਰਾਵੀ, ਚਨਾਬ ਅਤੇ ਝੇਲਮ ਤਿੰਨੇ ਨਦੀਆਂ ਜਦੋਂ ਇਕੱਠੇ ਮਿਲਦੀਆਂ ਹਨ ਤਾਂ ਉਸ ਸੰਗਮ ਨੂੰ ਤ੍ਰਿਮੂਹ ਜਾਂ ਤ੍ਰਿਮਾਵ ਕਿਹਾ ਜਾਂਦਾ ਹੈ। ਇਹ ਸਥਾਨ ਪੰਜਾਬ ਦੇ ਪਾਕਿਸਤਾਨ ਸੂਬੇ ਵਿੱਚ ਮੌਜੂਦ ਹੈ। ਇਸ ਤੋਂ ਅੱਗੇ ਜਦੋਂ ਸਤਲੁਜ, ਬਿਆਸ ਅਤੇ ਚਨਾਬ, ਜਿਸ ਦੇ ਵਿੱਚ ਰਾਵੀ ਅਤੇ ਝੇਲਮ ਪਹਿਲਾਂ ਹੀ ਮਿਲ ਚੁੱਕੀਆਂ ਹੁੰਦੀਆਂ ਹਨ, ਇਕੱਠੇ ਹੋ ਜਾਂਦੀਆਂ ਹਨ ਤਾਂ ਇਹਨਾਂ ਨੂੰ ਪੰਜਨਾਦ ਜਾਂ ਪੰਜਨਾਥ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਪੰਜਨਾਦ ਦਾ ਅਰਥ ਹੈ ਪੰਜ ਦਰਿਆਵਾਂ ਦਾ ਮਿਲਾਪ। ਇਹ ਸੰਗਮ ਪਾਕਿਸਤਾਨ ਵਿੱਚ ਮੁਲਤਾਨ ਦੇ ਨੇੜੇ ਉੱਚ ਸ਼ਰੀਫ ਇਲਾਕੇ ਵਿੱਚ ਵਾਪਰਦਾ ਹੈ। ਅੱਗੇ ਜਾ ਕੇ ਪੰਜਨਾਦ ਦਰਿਆ ਸਿੰਧ ਦਰਿਆ ਵਿੱਚ ਮਿਲ ਜਾਂਦਾ ਹੈ। ਭਾਰਤ ਤੇ ਪਾਕਿਸਤਾਨ ਵਿਚਕਾਰ ਦਰਿਆਵਾਂ ਦੇ ਪਾਣੀ ਦੀ ਵੰਡ ਲਈ ਉੱਨੀ ਸੌ ਸੱਠ ਵਿੱਚ ਇੰਡਸ ਵਾਟਰ ਟ੍ਰੀਟੀ ਸਾਈਨ ਕੀਤੀ ਗਈ। ਇਸ ਅਨੁਸਾਰ ਸਤਲੁਜ, ਬਿਆਸ ਅਤੇ ਰਾਵੀ ਦੇ ਪਾਣੀ ਤੇ ਭਾਰਤ ਦਾ ਅਧਿਕਾਰ ਹੋਵੇਗਾ, ਜਦਕਿ ਚਨਾਬ, ਝੇਲਮ ਅਤੇ ਸਿੰਧ ਦਰਿਆਵਾਂ ਦਾ ਪਾਣੀ ਪਾਕਿਸਤਾਨ ਨੂੰ ਦਿੱਤਾ ਗਿਆ। ਪੰਜਾਬ ਦੇ ਪੰਜ ਪ੍ਰਮੁੱਖ ਦਰਿਆ ਬਿਆਸ, ਚਨਾਬ, ਝੇਲਮ, ਰਾਵੀ ਅਤੇ ਸਤਲੁਜ ਇਸ ਖੇਤਰ ਦੀ ਜੀਵਨ ਰੇਖਾ ਹਨ। ਇਹ ਦਰਿਆ ਕੇਵਲ ਜਲ ਦਾ ਸਰੋਤ ਹੀ ਨਹੀਂ, ਸਗੋਂ ਪੰਜਾਬ ਦੀ ਖੇਤੀਬਾੜੀ, ਉਦਯੋਗ ਅਤੇ ਸੱਭਿਆਚਾਰਕ ਪਹਿਚਾਣ ਦਾ ਅਟੁੱਟ ਹਿੱਸਾ ਹਨ। ਇਹਨਾਂ ਦੇ ਪਾਣੀ ਨਾਲ ਸਿੰਚਾਈ ਹੁੰਦੀ ਹੈ, ਬਿਜਲੀ ਤਿਆਰ ਹੁੰਦੀ ਹੈ ਅਤੇ ਲੱਖਾਂ ਲੋਕਾਂ ਦੀ ਰੋਜ਼ੀ ਰੋਟੀ ਚੱਲਦੀ ਹੈ। ਇਹ ਦਰਿਆ ਪੰਜਾਬ ਦੀ ਅਮੀਰ ਵਿਰਾਸਤ, ਇਤਿਹਾਸ ਅਤੇ ਲੋਕਾਂ ਦੀ ਲਚਕੀਲੀ ਜੀਵਨ ਸ਼ੈਲੀ ਦੇ ਗਵਾਹ ਹਨ। ਪੰਜਾਬ ਦੇ ਪੰਜ ਦਰਿਆ ਸਤਲੁਜ, ਬਿਆਸ, ਰਾਵੀ, ਚਨਾਬ ਅਤੇ ਝੇਲਮ ਇੱਥੋਂ ਦੀ ਜ਼ਮੀਨ, ਖੇਤੀਬਾੜੀ, ਸੱਭਿਆਚਾਰ ਅਤੇ ਇਤਿਹਾਸ ਦਾ ਅਟੁੱਟ ਹਿੱਸਾ ਹਨ। ਪੰਜਾਬ ਆਪਣੀ ਅਮੀਰ ਸੱਭਿਆਚਾਰਕ ਵਿਰਾਸਤ, ਉਪਜਾਊ ਜ਼ਮੀਨ ਅਤੇ ਜੀਵੰਤ ਇਤਿਹਾਸ ਲਈ ਮਸ਼ਹੂਰ ਹੈ ਅਤੇ ਇਹ ਸਾਰੇ ਪੰਜ ਦਰਿਆਵਾਂ ਦੇ ਆਧਾਰ ਤੇ ਬਣਿਆ ਹੈ। ਇਹ ਪੰਜਾਬ ਦੇ ਇਤਿਹਾਸ, ਸੱਭਿਆਚਾਰ ਅਤੇ ਕਿਸਾਨ ਦੀ ਜ਼ਿੰਦਗੀ ਦਾ ਅਹਿਮ ਹਿੱਸਾ ਹਨ। ਪੰਜਾਬ ਦੀ ਜ਼ਮੀਨ ਇਹਨਾਂ ਨਦੀਆਂ ਦੀ ਮਿਹਰਬਾਨੀ ਨਾਲ ਹਰੀ ਭਰੀ ਅਤੇ ਖੁਸ਼ਹਾਲ ਬਣੀ ਹੋਈ ਹੈ।